ਚੈਨਲ ਵਿੱਚ ਸਾਰਿਆਂ ਦਾ ਸਵਾਗਤ ਹੈ, ਸਾਰਿਆਂ ਨੂੰ ਜੀ ਆਇਆਂ ਨੂੰ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਯਾਦ ਕਰਾ ਦੇਵਾਂ ਕਿ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਬਹੁਤ ਹੀ ਮਨੋਰੰਜਨ, ਦਿਲਚਸਪ ਅਤੇ ਜ਼ਿੰਦਗੀ ਨੂੰ ਸੁਖਾਲੀਆਂ ਬਣਾਉਣ ਵਾਲੀਆਂ ਕਹਾਣੀਆਂ ਮਿਲਦੀਆਂ ਰਹਿਣਗੀਆਂ, ਨਵੀਆਂ ਗੱਲਾਂ, ਨਵੇਂ ਰਾਹ, ਨਵੇਂ ਅੰਦਾਜ਼ ਵਿੱਚ। ਧੰਨਵਾਦ ਜੀ। ਆਓ ਸ਼ੁਰੂ ਕਰੀਏ ਅੱਜ ਦੀ ਕਹਾਣੀ। ਬਿਨਾਂ ਸੰਤੋਖ ਨਹੀਂ ਕੋਊ ਰਾਜੇ, ਸੁਪਨ ਮਨੋਰਥ ਬਿਰਥੇ ਸਭ ਕਾਜੇ। ਸੰਤੋਖ ਧਾਰੇ ਤੋਂ ਬਿਨਾਂ ਕੋਈ ਵੀ ਰੱਜਦਾ ਨਹੀਂ। ਜਿਵੇਂ ਸੁਪਨੇ ਦੇ ਮਨੋਰਥ ਹੁੰਦੇ ਹਨ, ਤਿਵੇਂ ਇਸ ਮਨੁੱਖ ਦੇ ਸਾਰੇ ਕੰਮ ਨਾਮ ਤੋਂ ਬਿਨਾਂ ਬਿਰਥੇ ਭਾਵ ਨਿਸਫਲ ਹਨ। ਇੱਕ ਸਮੇਂ ਰਾਜੇ ਭੋਜ ਦੀ ਸਭਾ ਵਿੱਚ ਇੱਕ ਪੁਰਸ਼ ਨੇ ਆ ਕੇ ਪ੍ਰਸ਼ਨ ਕੀਤਾ ਕਿ ਜਿਸ ਵਿੱਚ ਮਨੁੱਖ ਫਸ ਕੇ ਨਿਕਲ ਨਾ ਸਕੇ, ਅਜਿਹੀ ਕਿਹੜੀ ਦਲਦਲ ਹੈ? ਰਾਜੇ ਭੋਜ ਦੀ ਸਭਾ ਵਿੱਚ ਚੌਦਾਂ ਸੌ ਤੋਂ ਵੱਧ ਬੜੇ ਬੜੇ ਵੱਡੇ ਵਿਦਵਾਨ ਪੰਡਿਤ ਰਹਿੰਦੇ ਸਨ। ਸਾਰਿਆਂ ਨੇ ਆਪੋ ਆਪਣੀ ਦਲੀਲ ਦਿੱਤੀ, ਪਰ ਕਿਸੇ ਦੀ ਦਲੀਲ ਇੱਕ ਦੂਜੇ ਨਾਲ ਨਾ ਮਿਲੀ, ਇਸ ਕਰਕੇ ਤਸੱਲੀ ਨਾ ਹੋਈ। ਫਿਰ ਰਾਜੇ ਭੋਜ ਨੇ ਆਪਣੇ ਰਾਜ ਪੁਰੋਹਿਤ ਨੂੰ ਬੁਲਾ ਕੇ ਕਿਹਾ ਕਿ ਤੂੰ ਸਭ ਤੋਂ ਵੱਡਾ ਵਿਦਵਾਨ ਹੈ, ਜੇਕਰ ਤੂੰ ਇਸ ਪ੍ਰਸ਼ਨ ਦਾ ਉੱਤਰ ਅੱਠ ਦਿਨਾਂ ਦੇ ਅੰਦਰ ਨਾ ਦਿੱਤਾ ਤਾਂ ਤੈਨੂੰ ਕਤਲ ਕਰ ਦਿੱਤਾ ਜਾਵੇਗਾ। ਰਾਜ ਪੁਰੋਹਿਤ ਨੇ ਹਾਮੀ ਤਾਂ ਭਰ ਦਿੱਤੀ, ਪਰ ਆਪਣੇ ਮਨ ਦੇ ਵਿੱਚ ਵਿਚਾਰ ਕਰਦਿਆਂ ਛੇ ਦਿਨ ਗੁਜ਼ਾਰ ਦਿੱਤੇ, ਸਮਝ ਨਾ ਆਈ। ਸੱਤਵੇਂ ਦਿਨ ਸ਼ਹਿਰ ਛੱਡ ਕੇ ਬਾਹਰ ਜੰਗਲ ਵਿੱਚ ਚਲਾ ਗਿਆ ਤੇ ਇਕਾਂਤ ਜਗ੍ਹਾ ਤੇ ਬੈਠ ਕੇ ਸੋਚਾਂ ਸੋਚਣ ਲੱਗ ਪਿਆ ਕਿ ਰਾਜੇ ਦੇ ਪ੍ਰਸ਼ਨ ਦਾ ਉੱਤਰ ਕਿਵੇਂ ਦਿੱਤਾ ਜਾਵੇ। ਇੰਨੇ ਨੂੰ ਭੇਡਾਂ ਚਾਰਨ ਵਾਲਾ ਇੱਕ ਬਜ਼ੁਰਗ ਅਯਾਲੀ, ਜੋ ਬਹੁਤ ਪੁਰਾਣਾ ਸਤਸੰਗੀ ਤੇ ਬਹੁਤ ਵਿਦਵਾਨ ਸੀ, ਉਸਨੇ ਪਾਸ ਆ ਕੇ ਰਾਜ ਪੁਰੋਹਿਤ ਤੋਂ ਪੁੱਛਿਆ, ਆਪ ਜੀ ਦਾ ਚਿਹਰਾ ਕਿਉਂ ਉਤਰਿਆ ਹੋਇਆ ਹੈ? ਕਿਸ ਚਿੰਤਾ ਵਿੱਚ ਬੈਠੇ ਹੋ? ਰਾਜ ਪੁਰੋਹਿਤ ਨੇ ਆਪਣਾ ਸਾਰਾ ਦੁੱਖ ਸੁਣਾਇਆ ਕਿ ਰਾਜੇ ਭੋਜ ਦੀ ਸਭਾ ਵਿੱਚ ਇੱਕ ਮਨੁੱਖ ਨੇ ਦਲਦਲ ਦਾ ਪ੍ਰਸ਼ਨ ਕੀਤਾ ਹੈ, ਉਸ ਦਾ ਉੱਤਰ ਤਸੱਲੀ ਬਖਸ਼ ਕਿਸੇ ਨੂੰ ਨਹੀਂ ਆਇਆ। ਹੁਣ ਮੈਨੂੰ ਅੱਠ ਦਿਨ ਦੀ ਮੋਹਲਤ ਮਿਲੀ ਹੋਈ ਹੈ। ਛੇ ਦਿਨ ਬੀਤ ਗਏ, ਅੱਜ ਸੱਤਵਾਂ ਦਿਨ ਬੀਤ ਰਿਹਾ ਹੈ, ਪਰ ਸਮਝ ਨਹੀਂ ਆ ਰਹੀ ਕਿ ਰਾਜੇ ਦੇ ਪ੍ਰਸ਼ਨ ਦਾ ਉੱਤਰ ਕੀ ਹੈ, ਕਿਸ ਤਰ੍ਹਾਂ ਉੱਤਰ ਦੇਵਾਂ। ਇਹ ਗੱਲ ਸੁਣ ਕੇ ਉਸ ਬਜ਼ੁਰਗ ਅਯਾਲੀ ਨੇ ਕਿਹਾ, ਤੂੰ ਰਾਜ ਨੌਕਰੀ ਵਿੱਚੋਂ ਕੀ ਲੈਣਾ ਹੈ? ਉਸ ਨੂੰ ਛੱਡ ਕੇ ਤੂੰ ਮੇਰਾ ਮੁਰੀਦ ਬਣ ਜਾ, ਮੈਂ ਤੈਨੂੰ ਪਾਰਸ ਦੇਵਾਂਗਾ, ਕਿਉਂਕਿ ਪਾਰਸ ਸਭ ਤੋਂ ਉੱਤਮ ਚੀਜ਼ ਹੈ। ਇਹ ਕਿਸੇ ਲਾਇਕ ਚੇਲੇ ਨੂੰ ਜਾਂ ਪੁੱਤਰ ਨੂੰ ਦਿੱਤੀ ਜਾਂਦੀ ਹੈ। ਵਿਆਹ ਮੈਂ ਕਰਾਇਆ ਨਹੀਂ, ਮੈਂ ਫਕੀਰੀ ਬਾਣੇ ਵਿੱਚ ਹੀ ਰਿਹਾ।
ਇਸ ਲਈ ਮੇਰਾ ਕੋਈ ਪੁੱਤਰ ਨਹੀਂ ਹੈ। ਤੂੰ ਮੇਰਾ ਚੇਲਾ ਬਣ ਜਾ, ਕਿਉਂਕਿ ਜਦੋਂ ਵੀ ਕੋਈ ਕਿਸੇ ਤੋਂ ਗੁਣ ਲੈਂਦਾ ਹੈ ਤਾਂ ਚੇਲਾ ਬਣ ਕੇ ਹੀ ਲੈਂਦਾ ਹੈ। ਇਹ ਪਾਰਸ ਅਜਿਹੀ ਚੀਜ਼ ਹੈ, ਜੇ ਤੁਸੀਂ ਸੱਤ ਪੀੜ੍ਹੀਆਂ ਵੀ ਖਾਂਦੇ ਰਹੋਗੇ ਤਾਂ ਮੁੱਕੇਗੀ ਨਹੀਂ। ਤੈਨੂੰ ਨੌਕਰੀ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਇਹ ਗੱਲ ਸੁਣ ਕੇ ਉਹ ਰਾਜ ਪੁਰੋਹਿਤ ਉਸ ਬਜ਼ੁਰਗ ਅਯਾਲੀ ਦਾ ਚੇਲਾ ਬਣਨ ਲਈ ਤਿਆਰ ਹੋ ਗਿਆ। ਅਯਾਲੀ ਨੇ ਕਿਹਾ, ਜੇਕਰ ਤੂੰ ਮੇਰਾ ਚੇਲਾ ਬਣਨ ਲਈ ਤਿਆਰ ਹੈ ਤਾਂ ਮੈਂ ਆਪਣੀ ਭੇਡ ਦਾ ਦੁੱਧ ਕੱਢ ਕੇ ਪਹਿਲਾਂ ਆਪ ਪੀਵਾਂਗਾ, ਫਿਰ ਤੈਨੂੰ ਦੇਵਾਂਗਾ, ਤੇ ਜੇਕਰ ਤੂੰ ਦੁੱਧ ਪੀ ਲਿਆ ਤਾਂ ਤੈਨੂੰ ਪਾਰਸ ਮਿਲੇਗਾ। ਉਸ ਰਾਜ ਪੁਰੋਹਿਤ ਨੇ ਕਿਹਾ, ਭੇਡ ਦਾ ਦੁੱਧ ਪੀਣਾ ਬ੍ਰਾਹਮਣ ਨੂੰ ਮਨ੍ਹਾ ਹੈ, ਫਿਰ ਤੂੰ ਮੁਸਲਮਾਨ ਹੈ, ਤੇਰਾ ਜੂਠਾ ਦੁੱਧ ਮੈਂ ਕਿਵੇਂ ਪੀਵਾਂਗਾ? ਇਹ ਗੱਲ ਕਹਿ ਕੇ ਉਹ ਰਾਜ ਪੁਰੋਹਿਤ ਅਯਾਲੀ ਨੂੰ ਮਨ੍ਹਾ ਕਰਕੇ ਉੱਥੋਂ ਉੱਠ ਕੇ ਚਲਾ ਗਿਆ। ਥੋੜ੍ਹੀ ਦੂਰ ਜਾਣ ਤੇ ਸੋਚਿਆ, ਇਸ ਪਾਪ ਦੀ ਨਿਵਰਤੀ ਮੈਂ ਕਰ ਲਵਾਂਗਾ, ਪ੍ਰਾਸ਼ਚਿਤ ਕਰ ਲਵਾਂਗਾ, ਹਮੇਸ਼ਾ ਲਈ ਉਸ ਨੌਕਰੀ ਤੋਂ ਤਾਂ ਛੁੱਟ ਜਾਵਾਂਗਾ। ਇਹ ਗੱਲ ਵਿਚਾਰ ਕੇ ਉਸ ਰਾਜ ਪੁਰੋਹਿਤ ਨੇ ਬਜ਼ੁਰਗ ਅਯਾਲੀ ਨੂੰ ਕਿਹਾ, ਬੇਸ਼ੱਕ ਭੇਡ ਦਾ ਦੁੱਧ ਚੋ ਕੇ ਆਪ ਪੀ ਕੇ ਮੈਨੂੰ ਦੇ ਦਿਓ, ਮੈਂ ਪੀ ਲਵਾਂਗਾ, ਪਰ ਮੈਂ ਪਾਰਸ ਲੈਣਾ ਹੈ। ਉਸ ਦੀ ਗੱਲ ਸੁਣ ਕੇ ਬਜ਼ੁਰਗ ਅਯਾਲੀ ਨੇ ਕਿਹਾ, ਹੁਣ ਉਹ ਵਕਤ ਬੀਤ ਗਿਆ। ਹੁਣ ਭੇਡ ਦਾ ਦੁੱਧ ਕੱਢ ਕੇ ਪਹਿਲਾਂ ਮੈਂ ਪੀਵਾਂਗਾ, ਫਿਰ ਆਪਣੇ ਕੁੱਤੇ ਨੂੰ ਪਿਲਾਵਾਂਗਾ, ਫਿਰ ਤੈਨੂੰ ਦਿਆਂਗਾ। ਜੇ ਤੂੰ ਪੀ ਲਿਆ ਤਾਂ ਤੈਨੂੰ ਪਾਰਸ ਮਿਲੇਗਾ। ਰਾਜ ਪੁਰੋਹਿਤ ਨੇ ਕਿਹਾ, ਕੁੱਤੇ ਦਾ ਜੂਠਾ ਦੁੱਧ ਮੈਂ ਨਹੀਂ ਪੀਵਾਂਗਾ। ਬਜ਼ੁਰਗ ਅਯਾਲੀ ਕਹਿਣ ਲੱਗਾ, ਵੇਖ ਲਓ ਪੁਰੋਹਿਤ ਜੀ, ਤੁਹਾਨੂੰ ਪਾਰਸ ਮਿਲਣਾ ਹੈ। ਰਾਜ ਪੁਰੋਹਿਤ ਸੋਚਣ ਲੱਗਾ, ਪ੍ਰਾਸ਼ਚਿਤ ਤਾਂ ਕਰਨਾ ਹੈ, ਇਕੱਠਾ ਹੀ ਕਰ ਲਵਾਂਗਾ। ਦੁਕਾਨ 'ਤੇ ਵੀ ਤਾਂ ਕੁੱਤੇ ਬਿੱਲੀਆਂ ਦੁੱਧ ਜੂਠਾ ਕਰ ਹੀ ਜਾਂਦੇ ਹਨ, ਫਿਰ ਇਸ ਵਿੱਚ ਕਿਹੜੀ ਗੱਲ ਹੈ ਜੇ ਕੁੱਤੇ ਦਾ ਜੂਠਾ ਦੁੱਧ ਪੀਣਾ ਪਵੇ। ਇਹ ਵਿਚਾਰ ਕਰਕੇ ਰਾਜ ਪੁਰੋਹਿਤ ਨੇ ਬਜ਼ੁਰਗ ਅਯਾਲੀ ਨੂੰ ਆਵਾਜ਼ ਮਾਰ ਕੇ ਕਿਹਾ, ਅੱਛਾ ਠੀਕ ਹੈ, ਮੈਂ ਕੁੱਤੇ ਦਾ ਜੂਠਾ ਦੁੱਧ ਵੀ ਪੀ ਲਵਾਂਗਾ, ਪਰ ਮੈਨੂੰ ਪਾਰਸ ਚਾਹੀਦਾ। ਅਯਾਲੀ ਨੇ ਕਿਹਾ, ਤੂੰ ਪਹਿਲਾਂ ਕਿਉਂ ਨਹੀਂ ਮੰਨਿਆ? ਹੁਣ ਉਹ ਸਮਾਂ ਚਲਾ ਗਿਆ। ਹੁਣ ਮੈਂ ਆਪਣਾ ਜੂਠਾ ਤੇ ਕੁੱਤੇ ਦਾ ਜੂਠਾ ਦੁੱਧ ਮਨੁੱਖ ਦੀ ਖੋਪੜੀ ਵਿੱਚ ਪਾ ਕੇ ਮਿੱਠੇ ਦੀ ਜਗ੍ਹਾ ਭੇਡ ਦੀਆਂ ਮੇਂਗਣਾਂ ਪਾ ਕੇ ਦਿਆਂਗਾ। ਇਹ ਗੱਲ ਸੁਣ ਕੇ ਰਾਜ ਪੁਰੋਹਿਤ ਕਹਿਣ ਲੱਗਾ, ਇਹ ਕਿਵੇਂ ਹੋ ਸਕਦਾ ਹੈ? ਅਯਾਲੀ ਕਹਿਣ ਲੱਗਾ, ਸੋਚ ਲਾ, ਇਸ ਤੋਂ ਅੱਗੇ ਤੈਨੂੰ ਮੌਕਾ ਨਹੀਂ ਮਿਲੇਗਾ। ਇਹ ਕਹਿੰਦਾ ਹੋਇਆ ਅਯਾਲੀ ਭੇਡਾਂ ਲੈ ਕੇ ਗਾਂਹ ਚਲਾ ਗਿਆ। ਰਾਜ ਪੁਰੋਹਿਤ ਨੇ ਚਿੱਤ ਵਿੱਚ ਵਿਚਾਰਿਆ ਕਿ ਪ੍ਰਾਸ਼ਚਿਤ ਤਾਂ ਕਰਨਾ ਹੀ ਹੈ, ਸਾਰੇ ਪਾਪਾਂ ਦਾ ਇਕੱਠਾ ਹੀ ਕਰ ਲਵਾਂਗਾ, ਪਾਰਸ ਮਿਲ ਜਾਵੇਗਾ, ਪੁੱਤ ਪੋਤਰੇ ਸੁਖੀ ਹੋ ਜਾਣਗੇ।
ਫਿਰ ਰਾਜ ਪੁਰੋਹਿਤ ਨੇ ਅਯਾਲੀ ਨੂੰ ਕਿਹਾ, ਠੀਕ ਹੈ, ਜੋ ਤੂੰ ਕਹੇਂਗਾ, ਜਿਵੇਂ ਤੂੰ ਕਹੇਂਗਾ, ਮੈਂ ਉਸ ਤਰ੍ਹਾਂ ਕਰਾਂਗਾ। ਤੇ ਫਿਰ ਬਜ਼ੁਰਗ ਅਯਾਲੀ ਨੇ ਆਪਣੇ ਪਿਆਲੇ ਵਿੱਚ ਭੇਡਾਂ ਦਾ ਦੁੱਧ ਕੱਢਿਆ, ਆਪ ਪੀਤਾ, ਕੁੱਤੇ ਨੂੰ ਪਿਆਇਆ, ਮਨੁੱਖ ਦੀ ਖੋਪੜੀ ਵਿੱਚ ਪਾ ਕੇ ਭੇਡਾਂ ਦੀਆਂ ਮੇਂਗਣਾਂ ਪਾ ਕੇ ਉਸ ਰਾਜ ਪੁਰੋਹਿਤ ਨੂੰ ਦੇ ਦਿੱਤਾ। ਤੇ ਜਿਸ ਵੇਲੇ ਰਾਜ ਪੁਰੋਹਿਤ ਉਹ ਪਿਆਲਾ ਮੂੰਹ ਨੂੰ ਲਾਉਣ ਲੱਗਾ, ਬਜ਼ੁਰਗ ਅਯਾਲੀ ਨੇ ਉਸ ਦੀ ਬਾਂਹ ਫੜ ਕੇ ਕਿਹਾ, ਰਾਜ ਪੁਰੋਹਿਤ ਜੀ, ਇਹ ਪੀਣਾ ਨਹੀਂ, ਇਹ ਤਾਂ ਤੁਹਾਡੇ ਪ੍ਰਸ਼ਨ ਦਾ ਉੱਤਰ ਹੈ। ਇਹ ਲੋਭ ਰੂਪੀ ਦਲਦਲ ਹੈ ਜਿਸ ਵਿੱਚ ਮਨੁੱਖ ਫਸਿਆ ਹੋਇਆ ਧਰਮ ਅਧਰਮ ਦਾ ਵਿਚਾਰ ਨਹੀਂ ਕਰਦਾ, ਆਪਣਾ ਆਪਾ ਮਾਰ ਲੈਂਦਾ ਹੈ, ਆਪਣੀ ਜ਼ਮੀਰ ਨੂੰ ਮਾਰ ਲੈਂਦਾ ਹੈ। ਤੇ ਰਾਜ ਪੁਰੋਹਿਤ ਦੀਆਂ ਅੱਖਾਂ ਬਜ਼ੁਰਗ ਅਯਾਲੀ ਦੀਆਂ ਗੱਲਾਂ ਸੁਣ ਕੇ ਹੰਝੂਆਂ ਨਾਲ ਭਰ ਗਈਆਂ। ਸੱਚਮੁੱਚ ਅਯਾਲੀ ਜੀ, ਇਹ ਲੋਭ ਦੀ ਦਲਦਲ ਇੰਨੀ ਡੂੰਘੀ ਹੈ, ਜੋ ਇਸ ਵਿੱਚ ਖੁੱਭ ਜਾਂਦਾ ਹੈ ਉਸ ਦਾ ਨਿਕਲਣਾ ਨਾਮੁਮਕਿਨ ਹੁੰਦਾ ਹੈ। ਤੇ ਰਾਜ ਪੁਰੋਹਿਤ ਬਜ਼ੁਰਗ ਅਯਾਲੀ ਦਾ ਧੰਨਵਾਦ ਕਰਦਾ ਹੋਇਆ ਰਾਜੇ ਭੋਜ ਕੋਲ ਆ ਗਿਆ, ਉਸ ਨੂੰ ਉਸ ਦੇ ਪ੍ਰਸ਼ਨ ਦਾ ਉੱਤਰ ਦਿੱਤਾ। ਰਾਜੇ ਭੋਜ ਤੇ ਉਸ ਆਦਮੀ ਦੀ ਇਸ ਪ੍ਰਸ਼ਨ ਦੇ ਉੱਤਰ ਨਾਲ ਤਸੱਲੀ ਹੋ ਗਈ ਕਿ ਲੋਭ ਹੀ ਸਭ ਤੋਂ ਵੱਡੀ, ਸਭ ਤੋਂ ਡੂੰਘੀ ਤੇ ਗਹਿਰੀ ਦਲਦਲ ਹੈ, ਜਿਸ ਵਿੱਚ ਫਸ ਕੇ ਮਨੁੱਖ ਕਈ ਜਨਮਾਂ ਤੱਕ ਭਟਕਦਾ ਰਹਿੰਦਾ ਹੈ। ਇਸ ਕਰਕੇ ਗੁਰੂ ਸਾਹਿਬ ਨੇ ਕਿਹਾ ਹੈ ਕਿ ਲੋਭ ਵਸ ਹੋਣ ਕਰਕੇ ਜੀਵ ਦੇ ਅੰਦਰ ਸੰਤੋਖ ਨਹੀਂ ਆਉਂਦਾ ਤੇ ਸੰਤੋਖ ਤੋਂ ਬਿਨਾਂ ਕੋਈ ਵੀ ਮਨੁੱਖ ਪਦਾਰਥਾਂ ਵੱਲੋਂ ਰੱਜਦਾ ਨਹੀਂ। ਤਾਂਹੀਓ ਗੁਰੂ ਸਾਹਿਬ ਨੇ ਗੱਲ ਆਖੀ ਹੈ, ਲੋਭੀ ਕਾ ਵੈਸਾਹ ਨਾ ਕੀਜੇ ਜਾ ਕੇ ਪਾਰ ਵਸਾਏ, ਅੰਤਕਾਲ ਤਿੱਥੇ ਧੋਏ ਜਿੱਥੇ ਹੱਥ ਨਾ ਪਾਏ। ਪਰਮਾਤਮਾ ਦੇ ਨਾਮ ਤੇ ਪ੍ਰੇਮ ਵਿੱਚ ਸਾਰੇ ਸੁੱਖ ਪ੍ਰਾਪਤ ਹੁੰਦੇ ਹਨ, ਪਰ ਲੋਭ ਵਿੱਚ ਫਸਿਆ ਬੰਦਾ ਝੂਠੇ ਸੁੱਖਾਂ ਦੀ ਆਸ ਲੈ ਕੇ ਕਈ ਜਨਮਾਂ ਤੱਕ ਭਟਕਦਾ ਰਹਿੰਦਾ ਹੈ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।